ਆਏ ਹੋ, ਬਾਜਵਾ ਸਾਹਿਬ ਵੀ ਨਾਲ ਸੀਗੇ, ਕੱਲ ਕੱਲ ਵੀ ਮਿਲੇ ਸੀ, ਅੱਜ ਵੀ ਸੋਗ ਪ੍ਰਗਟ ਕੀਤਾ ਜੀ।
ਮੈਂ ਤਾਂ ਕਿਹਾ ਜੀ, ਬਹੁਤ ਦੁਖਦਾਈ ਘਟਨਾ ਹੈ ਔਰ ਇੱਕ ਐਸਾ ਵਿਅਕਤੀ ਸੀਗਾ ਜਿਹੜਾ ਕ੍ਰਾਸ ਪਾਰਟੀ ਲਾਈਨ ਜਿਹਦੇ ਰਿਸ਼ਤੇ ਸਨ। ਇਸ ਕਰਕੇ ਆਪਦੇ ਫਰਜ਼ਾਂ ਦੀ ਪੂਰਤੀ ਕਰਦਿਆਂ ਹੋਇਆਂ ਅਸੀਂ ਅੱਜ ਪਰਿਵਾਰ ਦੇ ਨਾਲ ਸਾਰੀ ਕਾਂਗਰਸ, ਸਮੁੱਚੀ ਕਾਂਗਰਸ ਦੇ ਲੋਕ ਅਸੀਂ, ਅ, ਬਾਜਵਾ ਸਾਹਿਬ ਵੀ ਸਪੈਸ਼ਲ ਆਏ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਉਹਨਾਂ ਦਾ ਵੀ ਆਪਣਾ ਰਿਸ਼ਤਾ ਸੀ ਉਹਨਾਂ ਦੇ ਨਾਲ, ਕਿਉਂਕਿ ਅ, ਅ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਸਨ। ਸੋ ਕਾਂਗਰਸ ਦੇ ਨਾਲ ਬੇਸ਼ੱਕ ਉਹ ਆਮ ਆਦਮੀ ਪਾਰਟੀ ਨਾਲ ਚਲੇ ਗਏ ਸਨ, ਲੇਕਿਨ ਸਾਡੇ ਨਾਲ ਉਹਨਾਂ ਦੇ ਗੂੜ੍ਹੇ ਰਿਸ਼ਤੇ ਸਨ, ਸਾਡੇ ਨਾਲ ਉਹਨਾਂ ਦੇ ਨਿੱਘੇ ਰਿਸ਼ਤੇ ਸਨ। ਅਸੀਂ ਇਸ ਕਰਕੇ ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰ ਰਹੇ ਹਾਂ।
ਸਰ, ਕੋਈ ਡਿਮਾਂਡ ਕਰਦੇ ਹੋ ਉਹਨਾਂ ਦੇ ਨਾਮ ਤੇ ਕੋਈ ਯਾਦਗਾਰੀ ਜਾਂ ਕੁਛ ਇਹੋ ਜਿਹਾ?
ਕੋਈ ਨਹੀਂ ਜੀ, ਇਹ ਗੱਲ ਭੋਗ ਤੇ ਬਾਅਦ ਭੋਗ ਤੇ ਕਰਾਂਗੇ।
ਆਏ ਹੋ, ਬਾਜਵਾ ਸਾਹਿਬ ਵੀ ਨਾਲ ਸੀਗੇ, ਕੱਲ ਕੱਲ ਵੀ ਮਿਲੇ ਸੀ, ਅੱਜ ਵੀ ਸੋਗ ਪ੍ਰਗਟ ਕੀਤਾ ਜੀ।
ਮੈਂ ਤਾਂ ਕਿਹਾ ਜੀ, ਬਹੁਤ ਦੁਖਦਾਈ ਘਟਨਾ ਹੈ ਔਰ ਇੱਕ ਐਸਾ ਵਿਅਕਤੀ ਸੀਗਾ ਜਿਹੜਾ ਕ੍ਰਾਸ ਪਾਰਟੀ ਲਾਈਨ ਜਿਹਦੇ ਰਿਸ਼ਤੇ ਸਨ। ਇਸ ਕਰਕੇ ਆਪਦੇ ਫਰਜ਼ਾਂ ਦੀ ਪੂਰਤੀ ਕਰਦਿਆਂ ਹੋਇਆਂ ਅਸੀਂ ਅੱਜ ਪਰਿਵਾਰ ਦੇ ਨਾਲ ਸਾਰੀ ਕਾਂਗਰਸ, ਸਮੁੱਚੀ ਕਾਂਗਰਸ ਦੇ ਲੋਕ ਅਸੀਂ, ਅ, ਬਾਜਵਾ ਸਾਹਿਬ ਵੀ ਸਪੈਸ਼ਲ ਆਏ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਉਹਨਾਂ ਦਾ ਵੀ ਆਪਣਾ ਰਿਸ਼ਤਾ ਸੀ ਉਹਨਾਂ ਦੇ ਨਾਲ, ਕਿਉਂਕਿ ਅ, ਅ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਸਨ। ਸੋ ਕਾਂਗਰਸ ਦੇ ਨਾਲ ਬੇਸ਼ੱਕ ਉਹ ਆਮ ਆਦਮੀ ਪਾਰਟੀ ਨਾਲ ਚਲੇ ਗਏ ਸਨ, ਲੇਕਿਨ ਸਾਡੇ ਨਾਲ ਉਹਨਾਂ ਦੇ ਗੂੜ੍ਹੇ ਰਿਸ਼ਤੇ ਸਨ, ਸਾਡੇ ਨਾਲ ਉਹਨਾਂ ਦੇ ਨਿੱਘੇ ਰਿਸ਼ਤੇ ਸਨ। ਅਸੀਂ ਇਸ ਕਰਕੇ ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰ ਰਹੇ ਹਾਂ।
ਸਰ, ਕੋਈ ਡਿਮਾਂਡ ਕਰਦੇ ਹੋ ਉਹਨਾਂ ਦੇ ਨਾਮ ਤੇ ਕੋਈ ਯਾਦਗਾਰੀ ਜਾਂ ਕੁਛ ਇਹੋ ਜਿਹਾ?
ਕੋਈ ਨਹੀਂ ਜੀ, ਇਹ ਗੱਲ ਭੋਗ ਤੇ ਬਾਅਦ ਭੋਗ ਤੇ ਕਰਾਂਗੇ।
ਠੀਕ ਹੈ ਸਰ।